ਲੁਧਿਆਣਾ ਦੇ ਸ਼ਾਸਤਰੀ ਨਗਰ ਵਿੱਚ BCM school ਦੇ ਬਾਹਰ ਮਾਪਿਆਂ ਨੇ ਵਧਦੀਆਂ ਫੀਸਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ। ਜ਼ਿਕਰਯੋਗ ਹੈ ਕਿ ਇੱਥੇ ਅੱਜ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਇਸ ਸਕੂਲ ਦਾ ਦੌਰਾ ਕਰਨਾ ਸੀ ਅਤੇ ਇੱਕ ਪ੍ਰੋਗਰਾਮ ਵਿੱਚ ਸ਼ਾਮਲ ਹੋਣਾ ਸੀ, ਪਰ ਰਾਜਪਾਲ ਦੇ ਆਉਣ ਤੋਂ ਠੀਕ ਪਹਿਲਾਂ ਇਸ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੇ ਮਾਪਿਆਂ ਨੇ ਗੇਟ ਦੇ ਬਾਹਰ ਧਰਨਾ ਦਿੱਤਾ ਅਤੇ ਜੁਰਮਾਨੇ ਦੀ ਰਕਮ ਵਾਪਸ ਕਰਨ ਦੀ ਮੰਗ ਕੀਤੀ। ਮਾਪਿਆਂ ਨੇ ਕਿਹਾ ਕਿ ਵਧਦੀ ਮਹਿੰਗਾਈ ਦੇ ਵਿਚਕਾਰ ਸਕੂਲ ਫੀਸਾਂ ਮਾਪਿਆਂ ਤੇ ਇੱਕ ਵਾਧੂ ਬੋਝ ਹਨ। ਦੂਜੇ ਪਾਸੇ ਪ੍ਰੋਗਰਾਮ ਵਿੱਚ ਪਹੁੰਚੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਮਾਪਿਆਂ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਜੇਕਰ ਅਜਿਹਾ ਕੁਝ ਵੀ ਹੋਇਆ ਹੈ ਤਾਂ ਸਕੂਲ ਪ੍ਰਸ਼ਾਸਨ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮਾਪਿਆਂ ਨੂੰ ਸਮਝਾਇਆ ਹੈ ਕਿ ਉਹਨਾਂ ਨੂੰ ਰਾਜਪਾਲ ਦੇ ਪ੍ਰੋਗਰਾਮ ਕਾਰਨ ਵਿਰੋਧ ਨਹੀਂ ਕਰਨਾ ਚਾਹੀਦਾ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਧਰਨਾ ਖਤਮ ਕਰ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਸਿੱਧੂ ਨੇ ਕਿਹਾ ਕਿ ਮਾਪਿਆਂ ਨੇ ਸਕੂਲ ਦੇ ਬਾਹਰ ਧਰਨਾ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਮਾਪਿਆਂ ਨੇ ਸਕੂਲ ਦੀਆਂ ਫੀਸਾਂ ਵਿੱਚ 28% ਵਾਧੇ ਦਾ ਦੋਸ਼ ਲਗਾਇਆ ਹੈ। ਇਸ ਮੌਕੇ ਤੇ ਬੋਲਦਿਆਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਸਰਕਾਰੀ ਨੀਤੀ ਦੇ ਅਨੁਸਾਰ ਫੀਸਾਂ ਵਿੱਚ ਇੰਨਾ ਵਾਧਾ ਕਰਨਾ ਗਲਤ ਹੈ, ਕਿਉਂਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ 8% ਫੀਸ ਵਾਧੇ ਦੀ ਗੱਲ ਕੀਤੀ ਹੈ। ਕੀ ਨਿਕਲੇਗਾ ਸਿੱਟਾ ਇਸ ਵਿਰੋਧ ਪ੍ਰਦਰਸ਼ਨ ਦਾ? ਕੀ ਸਕੂਲਾਂ ਦੀ ਮਨਮਰਜ਼ੀ ਹੋਵੇਗੀ ਬੰਦ? ਗੱਲਬਾਤ ਕਰਦੇ ਹਾਂ ਇਸ ਦੇ ਸਬੰਧ ਵਿੱਚ ਸਕੂਲ ਵਿੱਚ ਆਏ ਮਾਪਿਆਂ ਦੇ ਨਾਲ।
ਹਾਂਜੀ।
ਕੀ ਮੈਟਰ?
ਸਕੂਲ ਨਾਲ ਸਾਡੇ ਬਹੁਤ ਸਾਰੇ ਮੈਟਰਸ ਹੈ। ਪਹਿਲਾ ਮੈਟਰ ਤਾਂ ਸਾਡਾ ਫੀਸਾਂ ਦਾ ਹੈ, ਜਿਹੜਾ ਇਹਨਾਂ ਨੇ ਫੀਸ ਬਿਨਾਂ ਦੱਸੇ ਸਾਨੂੰ ਇੰਨਾ ਜ਼ਿਆਦਾ ਇਹਨਾਂ ਨੇ ਵਧਾਈ ਹੈ। ਦੂਜਾ ਮੈਟਰ ਸਾਡਾ ਬੁੱਕਸ ਦਾ ਮੈਟਰ ਹੈ, ਜਿਹੜਾ ਹਰ ਸਾਲ ਚੇਂਜ ਹੁੰਦੀਆਂ ਔਰ ਜਿਹੜੀਆਂ ਕਿਸੇ ਤੋਂ ਵੀ ਨਹੀਂ ਮਿਲਦੀਆਂ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਟਰਾਈ ਕਰੇ, ਉਹ ਸਾਨੂੰ ਮਿਲਦੀਆਂ ਹੀ ਨਹੀਂ ਗੀਆਂ। ਉਹ ਇਹਨਾਂ ਦੇ ਪਬਲੀਕੇਸ਼ਨਸ ਆਪਣੇ ਆ, ਆਪਣਾ ਇਹਨਾਂ ਦਾ ਮੈਟਰ ਹੈ, ਉਹ ਰਿਪੀਟ ਵੀ ਨਹੀਂ ਕਰਦੇ। ਜਿਹੜਾ ਇੱਕ ਵਾਰੀ ਮੈਟਰ ਬੁੱਕਸ 'ਚ ਪਾ ਦਿੱਤਾ, ਉਹ ਰਿਪੀਟ ਹੀ ਨਹੀਂ ਕਰਦੇ। ਦੋ ਦੋ ਤਿੰਨ ਤਿੰਨ ਸੈੱਟ ਸਾਨੂੰ ਲੈਣੇ ਪੈਂਦੇ ਆ ਹਰ ਸਾਲ। ਬੱਚਿਆਂ ਦੀ ਜਿਹੜੀਆਂ 4-4, 5-5 ਹਜ਼ਾਰ ਦੀਆਂ ਸਾਨੂੰ ਬੁੱਕਸ ਲੈਣੀਆਂ ਪੈ ਰਹੀਆਂ, ਪਲੱਸ ਇਹਨਾਂ ਦੇ ਜਿਹੜੇ ਐਡਮਿਸ਼ਨ ਚਾਰਜਿਸ ਹੈ, ਇਹਨਾਂ ਨੇ ਐਡਮਿਸ਼ਨ ਚਾਰਜਿਸ ਨਾਲ ਲੈ ਕੇ ਉਹਨੂੰ ਫੀਸ ਦੇ ਵਿੱਚ ਇਨਕਲੂਡ ਕਰ ਦਿੱਤਾ। ਐਡਮਿਸ਼ਨ ਦਾ ਜਿਹੜਾ ਇਹਨਾਂ ਨੇ ਪੈਸੇ ਸੀਗੇ, ਉਹਨੂੰ ਫੋਰ ਪਾਰਟਸ 'ਚ ਡਿਵਾਈਡ ਕਰਕੇ ਫੀਸਾਂ ਦੇ ਵਿੱਚ ਜੋੜ ਕੇ ਪਹਿਲਾਂ 14,000, ਹੁਣ 19,000। ਕਿੰਨਾ ਡਿਫਰੈਂਸ ਹੈ? 5000। 5000 ਨੂੰ ਤੁਸੀਂ ਚਾਰ ਨਾਲ ਮਲਟੀਪਲਾਈ ਕਰ ਦਿਓ।
ਮੰਗ ਕੀ ਕਰਦੇ ਆ?
ਅਸੀਂ ਫੀਸਾਂ ਦੀ ਮੰਗ ਕਰਦੇ ਹਾਂ। ਇੱਕ ਅਬੈਕਸ ਇਹਨਾਂ ਨੇ 3200 ਲੈ ਰਹੇ, ਉਹ ਨਜਾਇਜ਼ ਲੈ ਰਹੇ, ਉਹਦੀ ਰਸੀਦ ਵੀ ਨਹੀਂ ਦੇ ਰਹੇ। ਉਹ ਇਹ ਕੈਸ਼ 'ਚ ਪੇਮੈਂਟ ਲੈ ਰਹੇ ਆ 3200 ਅਬੈਕਸ ਦਾ, ਜਿਹੜਾ ਕਿ ਕਲਾਸਿਸ ਵੀ ਨਹੀਂ ਲੱਗਦੀਆਂ।
ਵਿਧਾਇਕ ਕੁਲਵੰਤ ਸਿੰਘ ਸਿੱਧੂ ਆਏ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇੱਕ ਸਾਨੂੰ ਤਸੱਲੀ ਦਿੱਤੀ ਹੈ, ਅੰਦਰ ਗਏ ਸੀਗੇ, ਉਹਨਾਂ ਨੇ ਦੱਸਿਆ ਕਿ ਤੁਸੀਂ ਇੱਕ ਵਾਰੀ ਵੇਟ ਕਰੋ। ਇਹਨਾਂ ਨੇ ਸਾਨੂੰ ਮਿਲਣ ਦਾ ਟਾਈਮ ਦਿੱਤਾ, ਪੰਜ ਮੈਂਬਰੀ ਕਮੇਟੀ ਬਣਾਈ ਹੈ ਉਹਨਾਂ ਨੇ ਕਿ ਤੁਸੀਂ ਜਾ ਕੇ ਇੱਕ ਵਾਰੀ ਗੱਲਬਾਤ ਕਰੋ। ਹੁਣ ਦੇਖੋ ਕੀ ਬਣਦਾ ਅੱਗੇ।
ਵੀ ਫੀਸਾਂ ਬਹੁਤ ਜ਼ਿਆਦਾ ਨੇ। ਤੇ ਸਕੂਲ ਮੈਨੇਜਮੈਂਟ ਨਾਲ ਮੈਂ ਅੰਦਰ ਜਾ ਕੇ ਗੱਲ ਕਰੀ, ਉਹਨਾਂ ਨੇ ਜੋ ਜੋ ਕੰਮ ਕਰੇ ਨੇ ਉਹ ਦਿਖਾਏ ਨੇ।
ਇੱਕ ਮਾਪਿਆਂ ਦੀ ਮੰਗ ਸੀ ਵੀ ਏਸੀ ਦੇ ਪੈਸੇ ਨੇ ਜਿਹੜੇ ਨਜਾਇਜ਼ ਨੇ। ਉਹ ਜਦੋਂ ਮੈਂ 700 ਇੰਟੂ 6200 ਬੱਚਿਆਂ ਨੇ ਕੋਲੇ ਇਸ ਵੇਲੇ, ਉਹਦੇ ਨਾਲ ਜਦੋਂ ਮਲਟੀਪਲਾਈ ਕਰਿਆ, ਉਹ ਬਣ ਗਿਆ 5 ਕਰੋੜ ਕੁਛ ਲੱਖ ਰੁਪਈਆ, ਤੇ ਉਹ ਵੀ ਜਿਹੜਾ ਹੈਗਾ ਜਸਟੀਫਾਈ ਨਹੀਂ ਹੁੰਦਾ। ਅਗਰ ਮੰਨ ਲਓ ਵੀ ਇਹਨਾਂ ਨੇ ਏਸੀ ਨਵੇਂ ਇੰਸਟਾਲ ਕਰਾ ਲਏ, ਉਹ ਪਿਛਲੀ ਫੀਸਾਂ ਨਾਲ ਕਿੰਨਾ ਪੈਸਾ ਇਹਨਾਂ ਕੋਲੇ ਬਚਿਆ, ਉਹ ਕਿੰਨਾ ਪੈਸਾ ਖਰਚ ਕਰਿਆ। ਇੱਕ ਇਹਨਾਂ ਨੇ ਦੱਸਿਆ ਵੀ 15 ਕਰੋੜ ਲਾ ਕੇ ਅਸੀਂ ਬੱਚਿਆਂ ਦੇ ਸਟੇਡੀਅਮ ਬਣਾ ਰਹੇ ਹਾਂ। ਉਹ ਵੀ ਮੈਂ ਕਿਹਾ ਵੀ ਉਹਨੂੰ ਵੀ ਆਪਾਂ ਜਸਟੀਫਾਈ ਕਰ ਲੈਂਦੇ ਵੀ ਕਿੰਨੀ ਤੁਹਾਨੂੰ ਸੈਂਟਰ ਤੋਂ ਜਾਂ ਪੰਜਾਬ ਸਰਕਾਰ ਤੋਂ ਗ੍ਰਾਂਟ ਮਿਲੀ ਆ, ਉਹਦੇ ਨਾਲ ਉਹਦਾ ਮਿਲਾਨ ਕਰਦੇ, ਕਿਉਂਕਿ ਸਾਡੀਆਂ ਮਾਤਾਵਾਂ ਭੈਣਾਂ, ਸਾਡੀਆਂ ਬੱਚੀਆਂ ਧੁੱਪੇ ਆ ਕੇ ਬੈਠਣ, ਇਹ ਸਾਨੂੰ ਗੁਜ਼ਾਰਾ ਨਹੀਂ। ਇੱਕ ਸਾਲ ਪ੍ਰਾਈਵੇਟ ਸਕੂਲ ਇਹਨਾਂ ਦਾ ਕੋਸ਼ਿਸ਼ ਕਰਦੇ ਵੀ ਪਬਲਿਕ ਨੇ ਕਿਤਾਬਾਂ ਦੀ, ਮੈਂ ਸਮਝਦਾ ਵੀ ਇਹਨਾਂ ਦੇ ਮਾਪਿਆਂ ਦੇ ਜੇਬਾਂ ਤੇ ਡਾਕਾ, ਇਹਦੇ ਤੇ ਵੀ ਕੋਈ ਕਾਨੂੰਨ ਬਣਾਉਂਦੇ ਆ। ਤੇ ਮੌਨਸੂਨ ਸੈਸ਼ਨ ਦੇ ਵਿੱਚ ਇਹ ਮੈਂ ਕੱਲਾ ਕਿਤਾਬਾਂ ਦਾ, ਸਕੂਲ ਦਾ ਨਹੀਂ, ਕੱਲੀਆਂ ਕਿਤਾਬਾਂ ਦਾ ਇਸ਼ੂ ਚੱਕੂੰਗਾ, ਤਾਂ ਕਿ ਜਿਹੜੀ ਆ ਉਹ ਵਿਧਾਨ ਸਭਾ ਕੋਈ ਕਾਨੂੰਨ ਪਾਸ ਕਰੇ ਵੀ ਕਿਸੇ ਦਾ ਬੱਚਾ ਹੈ, ਉਹਦੀ ਜਿਹੜੀ ਹੈ ਉਹਦੀ ਡਾਟਰ ਆ, ਉਹ ਹੈਗੀ ਹੈ 7th class ਦੇ ਵਿੱਚ, ਜਦ ਕਿ ਚਾਹੀਦਾ ਕੀ ਹੈ ਵੀ ਉਹ ਅਗਲੇ ਸਾਲ ਉਹੀ ਸੇਮ ਕਿਤਾਬਾਂ ਹੋਣ। ਉਹ ਜਿਹੜੀ ਬੱਚੀ ਹੈ ਜਦੋਂ 8ਵੀਂ ਕਲਾਸ ਚ ਹੋਊ, ਉਹ ਕਿਤਾਬਾਂ ਉਹਦੇ ਕੰਮ ਆਉਣ। ਇਹ ਆਪਣੇ ਮੁਨਾਫੇ ਵਧਾਉਣ ਦੇ ਲਈ ਇਹ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਚੇਂਜ ਕਰ ਦਿੰਦੇ ਨੇ। ਤੇ ਮੈਂ ਮਾਪਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਾ ਕੇ ਕਿਤੋਂ ਕਿਤਾਬਾਂ ਲੈ ਕੇ ਆਓ, ਤਾਂ ਉਹ ਕਹਿੰਦੇ ਵੀ ਪੂਰੇ ਲੁਧਿਆਣੇ 'ਚ, ਪੂਰੇ ਪੰਜਾਬ 'ਚ ਕਿਤੇ ਕਿਤਾਬ ਨਹੀਂ ਮਿਲਦੀ, ਕਿਉਂਕਿ ਇਹਨਾਂ ਸਕੂਲਾਂ ਵਾਲਿਆਂ ਦੀ ਆਪਣੀ ਪਬਲੀਕੇਸ਼ਨ ਹੈ। ਗੁਰਜੋਤ ਮੇਰਾ ਛੋਟਾ ਵੀਰ, ਸਾਥੀ ਮੇਰਾ ਪੁਰਾਣਾ, ਉਹ ਖੜਾ, ਉਹ ਕਹਿੰਦਾ ਵੀ ਮੇਰੇ ਜਿਹੜਾ ਫਸਟ ਕਲਾਸ ਦੇ ਬੱਚੇ ਦੀਆਂ ਕਿ ਐਲਕੇਜੀ ਦੇ ਬੱਚੇ ਦੀਆਂ ਕਿਤਾਬਾਂ 4500 ਦੀਆਂ ਨੇ। ਮੈਂ ਸਮਝਦਾ ਵੀ ਇਹ ਬਹੁਤ ਨਜਾਇਜ਼ ਪੈਸੇ ਨੇ, ਇਹਨਾਂ ਨੂੰ ਕੱਲ੍ਹ ਨੂੰ ਜਸਟੀਫਾਈ, ਅੱਜ ਗਵਰਨਰ ਆਉਣਾ ਸੀ।
ਦਾਖਲੇ ਨੂੰ ਲੈ ਕੇ ਬਿਲਡਿੰਗ ਫੰਡਾਂ ਦੀ ਵਿੱਚ ਜੇਬ 'ਚ ਡਾਕਾ ਮਾਰਿਆ ਜਾਂਦਾ ਪੇਰੈਂਟਸ ਦੇ।
ਦੇਖੋ, ਮੈਂ ਉਹਨਾਂ ਤੋਂ ਪੂਰਾ ਪੇਪਰ ਮੰਗਿਆ, ਕਿਉਂਕਿ ਇੱਕ ਐਡਵੋਕੇਟ ਹਾਂ, ਮੈਂ ਤਾਂ ਸਬੂਤ ਮੰਗਣੇ ਨੇ। ਸਬੂਤ ਪੇਰੈਂਟਸ ਨੂੰ ਵੀ ਕਿਹਾ ਤੁਸੀਂ ਕਢਾ ਲਓ, ਪਿਛਲੇ ਸਾਲ ਕਿੰਨੇ ਸੀ, ਹੁਣ ਕਿੰਨੇ ਸੀ, ਉਹਦੇ ਹਿਸਾਬ ਨਾਲ ਉਹਨੂੰ ਜਸਟੀਫਾਈ ਕਰਾਂਗੇ। ਅਗਰ ਕੋਈ ਨਜਾਇਜ਼ ਪੈਸਾ, ਪਹਿਲਾਂ ਉਹਨਾਂ ਨੂੰ ਬੇਨਤੀ ਕਰਾਂਗੇ, ਜੇ ਨਾ ਮੰਨਣਗੇ ਫਿਰ ਕਾਰਵਾਈ ਕਰਾਂਗੇ।